ਵਾਅਦੇ ਕੀਤੇ ਸੀ। ਅੱਜ ਹਰ ਪੰਜਾਬ ਮਾਂ ਦੇਖੋ, ਮਾਂ, ਦਾਦੀ ਦੇਖੋ ਇੱਥੇ, ਉਹਨਾਂ ਦੀਆਂ ਭੈਣਾਂ ਦੇਖੋ, ਉਹਨਾਂ ਦਾ ਹਾਲ ਕੀ ਆ। ਜਦੋਂ ਕੁਝ ਉਹ ਆਪਣੇ ਪਰਿਵਾਰ ਲਈ ਕਰ ਸਕਦੇ ਆ ਤੇ ਸਾਡੀ ਸਰਕਾਰ, ਅਸੀਂ ਉਹਨਾਂ ਨੂੰ ਗੋਲੀਆਂ ਦਿੰਨੇ ਆ। ਪਹਿਲਾਂ ਜਿਹੜਾ ਨਸ਼ਾ ਕਰਦਾ, ਨਸ਼ੇ ਦੀ ਗੋਲੀ ਮਿਲਦੀ ਆ। ਜਿਹੜੇ ਇਹੋ ਜਿਹੇ ਨੌਜਵਾਨ ਨਸ਼ੇ ਦੇ ਨੇੜੇ ਨਹੀਂ ਲੱਗਦੇ, ਉਹਨਾਂ ਨੂੰ ਇਹ ਪਿੱਤਲ ਦੀ ਜਿਹੜੀ ਗੋਲੀ ਆ ਉਹ ਦਿੱਤੀ ਜਾਂਦੀ। ਸਖਤੀ ਨਾਲ ਮੈਂ ਇਹ ਕਹਿਣਾ ਚਾਹੁੰਦਾ, ਮੈਂ ਡੀਜੀਪੀ ਪੰਜਾਬ ਨੂੰ ਕਹਿਣਾ ਚਾਹੁੰਦਾ, ਦੇਖੋ ਅੱਜ ਹਰ ਰੋਜ਼ ਇਹ ਹੋ ਗਿਆ ਕੰਮ। ਅੱਜ ਆਪਣੀਆਂ ਪੰਜਾਬ ਦੀਆਂ ਭੈਣਾਂ ਸਿਰ ਤੋਂ ਚੁੰਨੀਆਂ ਸੁਹਾਗ ਉਜਾੜ ਕੇ ਸੜਕਾਂ ਤੇ ਰੋਂਦੀਆਂ ਫਿਰਨ ਇਨਸਾਫ ਲਈ। ਰੋਜ਼ ਉਹਨਾਂ ਨੂੰ ਸੜਕਾਂ ਤੇ ਧਰਨੇ ਲਾਣੇ ਪੈ ਰਹੇ ਆ ਵੀ ਕੀ ਗਈ ਉਰੇ। ਇਹ ਪੰਜਾਬ ਰਹਿ ਗਿਆ? ਭਗਵੰਤ ਮਾਨ ਸਿਆਂ, ਤੂੰ ਬੜੀਆਂ ਬੜੀਆਂ ਗੱਲਾਂ, ਅੱਜ ਕਿਤੇ ਸ਼ਾਹਪੁਰ ਕੰਡੀ ਫਿਰ ਰਿਹਾ ਸੀ, ਕਿਤੇ ਹੋਰ ਕਿੱਕਲੀਆਂ ਪਾਉਂਦੇ ਫਿਰਦੇ ਹੋ, ਕਿਤੇ ਗੱਲਾਂ ਕਰਦੇ ਫਿਰਦੇ ਹੋ। ਇਹਨਾਂ ਦੇ ਘਰ ਦੀ ਵੀ ਸਾਰ ਲੈ। ਤਾਂ ਇਹਨਾਂ ਦੇ ਅੱਡੇ ਬਣੇ ਹੋਏ ਆ, ਜਿਹੜੇ ਉੱਥੇ ਮੁਲਾਜ਼ਮ ਨੇ, ਅਫਸਰ ਨੇ, ਉਹ ਵੀ ਡਰਦੇ ਆ। ਹਾਲਾਤ ਅੱਜ ਇਹ ਹੋ ਗਏ, ਜਿਹੜੇ ਉੱਥੇ ਦੇ ਜੇਲਰ ਨੇ ਜਾਂ ਹੋਰ ਨੇ, ਉਹ ਡਰਦੇ ਆ, ਉਹ ਆਪਣੇ ਬੱਚਿਆਂ ਨੂੰ ਬਚਾਉਣ ਲਈ ਇਹਨਾਂ ਨੂੰ ਕੁਝ ਕਹਿੰਦੇ ਹੀ ਨਹੀਂਗੇ। ਇਹ ਵੱਡਾ ਵੱਡਾ ਮੁਹੱਲਾ ਕਲੀਨਿਕ ਜੀ, ਫਲਾਨਾ ਕਲੀਨਿਕ ਜੀ, ਕਿਸੇ ਵੀ ਨਾਲ ਖੰਨਾ ਪੈਂਦਾ, ਨਾਲ ਸਮਰਾਲਾ ਪੈਂਦਾ, ਕੋਈ ਉੱਥੇ ਆਪਣੀ ਪ੍ਰਾਈਵੇਟ ਇਹ ਐਂਬੂਲੈਂਸ ਕਰਕੇ ਚੰਡੀਗੜ੍ਹ ਲੈ ਗਏ, ਨਾ ਕਿਸੇ ਨੂੰ ਆਕਸੀਜਨ ਦਾ ਪ੍ਰਬੰਧ ਕੀਤਾ। ਜੇ ਉਹਨਾਂ ਦੇ ਆਕਸੀਜਨ ਲਾ ਦਿੰਦੇ ਤੇ ਜਿਹੜੇ ਗਲੂਕੋਜ਼ ਦੀ ਇੱਕ ਅੱਧੀ ਬੋਤਲ ਦਿੱਤੀ, ਉਹ ਵੀ ਰਾਹ 'ਚ ਮੁੱਕ ਗਈ। ਬਾਕੀਆਂ ਦੇ ਪੁੱਤਾਂ ਨੂੰ ਬਚਾਉਣ ਲਈ ਤਾਂ ਕੁਝ ਕਰ ਲੋ। ਇਹ ਮੇਰੇ ਵਰਗੇ ਵੀ, ਅਸੀਂ ਵੀ ਸੈਂਟਰ 'ਚ ਬੈਠੇ ਹਾਂ, ਸਾਨੂੰ ਵੀ ਦੁੱਖ ਹੁੰਦਾ ਬਹੁਤ ਜ਼ਿਆਦਾ ਵੀ ਅਸੀਂ ਕਿਵੇਂ ਇੱਥੇ ਕੀ ਕਰੀਏ। ਜੇ ਇੱਥੇ ਮਾੜੀਆਂ ਜਿਹੀਆਂ ਸੈਂਟਰ ਫੋਰਸਿਸ ਭੇਜਦੇ ਆ ਤੇ ਫਿਰ ਇਹ ਰੌਲਾ ਪਾਉਣ ਲੱਗ ਜਾਂਦੇ ਆ। ਵਾਲੇ ਦਿਨਾਂ 'ਚ ਅਸੀਂ ਇਹਦੇ ਉੱਤੇ ਐਕਸ਼ਨ ਲਵਾਂਗੇ, ਲਵਾਂਗੇ, ਪਰ ਇਸ ਵੇਲੇ ਇਸ ਪਰਿਵਾਰ ਦੀ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਪਰਿਵਾਰਾਂ ਦੇ ਨਾਲ ਖੜੇ ਹੋ ਆ ਕੇ, ਨਹੀਂ ਇਹ ਅੱਗ ਸਭ ਦੇ ਘਰਾਂ 'ਚ ਪਹੁੰਚੂਗੀ। ਖੜੇ ਆ। ਆਹ ਨੌਜਵਾਨ ਸਾਡਾ, ਇਹਦੀ ਉਮਰ 21 ਸਾਲ ਆ, 21 ਸਾਲ ਹਜੇ, ਤੇ ਕਬੱਡੀ ਦਾ ਬਹੁਤ ਵਧੀਆ ਪਲੇਅਰ। ਮਤਲਬ ਸੁਣ ਕੇ ਹੈਰਾਨੀ ਆ ਵੀ ਕੀ ਸਾਡੀ, ਮੈਂ ਕੋਈ ਪਾਰਟੀਬਾਜ਼ੀ ਦੀ ਨਹੀਂ ਗੱਲ ਕਰਦਾ, ਪਰ ਸਰਕਾਰ ਸਭ ਦੀ ਹੁੰਦੀ ਹੈ। ਜਦੋਂ ਵੀ ਸਰਕਾਰ ਬਣ ਜੇ, ਅਸੀਂ ਵੀ ਸੈਂਟਰ 'ਚ ਬੈਠੇ ਆ, ਬੀਜੇਪੀ ਦੀਆਂ ਵੀ ਸਰਕਾਰਾਂ ਐ, ਯੂਪੀ 'ਚ ਆ, ਹਰਿਆਣੇ 'ਚ ਆ, ਗੁਜਰਾਤ 'ਚ ਆ, ਰਾਜਸਥਾਨ 'ਚ ਆ। ਆਹ ਕੰਮ ਠੀਕ ਆ, ਕਦੇ ਕੋਈ ਗੱਲ ਹੋ ਗਈ, ਕਿਸੇ ਵਾਰਦਾਤ ਕੋਈ ਹੋ ਜਾਂਦੀ ਹੈ ਕਾਨੂੰਨ, ਪਰ ਇਹ ਸਾਡਾ ਨੌਜਵਾਨ ਜਿਹਨੂੰ ਸਾਰੇ ਪਿਆਰ ਨਾਲ ਕਿੰਦਾ ਬੁਲਾਉਂਦੇ ਸੀ, ਇੱਕ ਗਰੀਬ ਘਰ ਦਾ, ਇੱਕ ਮਿਹਨਤਕਸ਼ ਪਰਿਵਾਰ, ਉਹਦੇ ਯਾਰ ਐ ਘਰਾਂ 'ਚ ਮਤਲਬ ਇਹ ਪਿਸਤੌਲ, ਇਹ ਗੋਲੀਆਂ ਆ ਕਿੱਥੋਂ ਰਹੀਆਂ? ਮੈਂ ਪੰਜਾਬ ਪੁਲਿਸ, ਮੈਂ ਅੱਜ ਬਾਰ-ਬਾਰ, ਇੱਕ ਮੇਰੀ ਭੈਣ ਵੱਡੀ ਕਹਿ ਰਹੀ ਸੀ ਵੀ ਇਹ ਸਰਦਾਰ ਬੇਅੰਤ ਸਿੰਘ ਜੀ ਜਦੋਂ ਇਹੀ ਐਸੇ ਹਾਲਾਤ ਬਣੇ ਸੀ, ਉਦੋਂ ਰੋਜ਼ ਮੌਤਾਂ ਹੁੰਦੀਆਂ ਸੀ, ਉਹਨਾਂ ਨੇ ਠੱਲ੍ਹ ਪਾਈ। ਪਰ ਮੈਂ ਇਹ ਕਹਿਣਾ ਏ ਵੀ ਇਹ ਕਿੱਥੋਂ ਇੰਨੇ ਹਥਿਆਰ ਆ ਰਹੇ ਆ, ਕਿੱਥੋਂ ਅੰਧਾਧੁੰਦ, ਜਦੋਂ ਜੀ ਕਰਦਾ ਏ, ਜਦੋਂ ਜੀ ਮਨ ਕਰਦਾ। ਪਰਸੋਂ ਮੈਂ ਜਗਰਾਉਂ ਗਿਆ, ਕੱਲ੍ਹ ਬਟਾਲੇ ਸੀ, ਅੱਜ ਉਰੇ ਪਹੁੰਚੇ ਹੋਏ ਆ ਸਮਰਾਲੇ। ਇਹ ਹਾਲਾਤ, ਮੈਂ ਭਗਵੰਤ ਮਾਨ ਸਿਆਂ, ਤੇਰਾ ਪੰਜਾਬ ਆਏ, ਤੂੰ ਇਹ ਪੰਜਾਬ ਦੇ ਨਾਲ ਇਹ ਸਹੁੰਆਂ ਕਸਮਾਂ ਵਾਅਦੇ ਕੀਤੇ ਸੀ। ਅੱਜ ਹਰ ਪੰਜਾਬ, ਮਾਂ ਦੇਖੋ, ਮਾਂ, ਦਾਦੀ ਦੇਖੋ ਇੱਥੇ, ਉਹਨਾਂ ਦੀਆਂ ਭੈਣਾਂ ਦੇਖੋ, ਉਹਨਾਂ ਦਾ ਹਾਲ ਕੀ ਆ। ਇਸ ਇੱਕ ਇਹ ਪੋਤੇ ਪੁੱਤ ਜੀਣੀਆਂ ਆਸਾਂ ਬੰਨ੍ਹ ਕੇ ਵੀ ਨਾ, ਚਾਹੇ ਆਪਾਂ ਗਰੀਬੀ 'ਚ ਆਂ, ਆਪਾਂ ਔਖਾ ਵੇਲਾ ਕੱਢਿਆ, ਬਾਪ ਜਿਹੜਾ ਮਿਹਨਤ ਕਰਕੇ ਉਹਨਾਂ ਨੂੰ ਪਹਿਲਾਂ ਪੜ੍ਹਾਇਆ, ਫਿਰ ਉਹਨਾਂ ਨੂੰ ਰੋਜ਼ ਖੁਰਾਕਾਂ ਦੇ ਕੇ ਪਲੇਅਰ ਬਣਾਇਆ, ਤੇ ਜਦੋਂ ਕੁਛ ਉਹਨਾਂ ਨੂੰ ਕਮਾਉਣ ਦਾ, ਜਦੋਂ ਕੁਛ ਉਹ ਆਪਣੇ ਪਰਿਵਾਰ ਲਈ ਕਰ ਸਕਦੇ ਆ, ਤੇ ਸਾਡੀ ਸਰਕਾਰ, ਅਸੀਂ ਉਹਨਾਂ ਨੂੰ ਗੋਲੀਆਂ ਦਿੰਨੇ ਆ।